ਫੇਰ ਮੇਰੇ ਕੋਲ ਆ ਗਈ ਪੰਚਾਇਤ, ਕਹਿੰਦੇ ਵੀ ਲਿਖ ਮੰਗਾਂ। ਮੈਂ ਕਿਹਾ ਐਤਕੀ ਕਿਹੜੀ ਲਿਖਣੀ? ਕਹਿੰਦੇ ਪਹਿਲੀ ਤਾਂ ਉਹੀ ਲਿਖ ਵੀ ਨਾਲੇ ਉੱਤੇ ਪੁਲ ਬਣਾਇਆ ਜਾਵੇ। ਮੈਂ ਫੇਰ ਲਿਖਤੀ ਜੀ, ਧੰਨੇ ਮੈਂਬਰ ਨੇ ਫੇਰ ਪੜ੍ਹਤੀ ਜੀ, ਤੇ ਢੀਂਡਸਾ ਸਾਹਿਬ ਨੇ ਫੇਰ ਤਾੜੀਆਂ ਮਰਵਾਤੀਆਂ, ਕਹਿੰਦੇ ਬਣੂਗਾ। ਮੈਂ ਨੌਵੀਂ ਚ ਹੋ ਗਿਆ ਜੀ ਤੀਜੇ ਸਾਲ। ਫੇਰ ਆ ਗਏ ਜੀ, ਲਿਖ ਬਈ ਐਤਕੀ ਮੰਗਾਂ ਓਏ। ਮੈਂ ਕਿਹਾ ਵੀ ਇਹ ਬਦਲੀਆਂ ਹੋਣਗੀਆਂ ਐਤਕੀ ਤਾਂ ਮੰਗਾਂ। ਪਹਿਲੀ ਮੰਗ ਕਿਹੜੀ? ਕਹਿੰਦੇ ਉਹੀ ਨਾਲੇ ਉੱਤੇ ਪੁਲ ਬਣਾਇਆ ਜਾਵੇ। ਲਓ ਜੀ, ਮੈਂ 10ਵੀਂ ਚ ਹੋ ਗਿਆ, 11ਵੀਂ ਚ, ਮੈਂ ਲਿਖੀ ਗਿਆ, ਧੰਨਾ ਮੈਂਬਰ ਪੜ੍ਹੀ ਗਿਆ, ਢੀਂਡਸਾ ਸਾਹਿਬ ਤਾੜੀਆਂ ਵਜਾਈ ਗਿਆ, ਬਈ ਨਾਲੇ ਤੇ ਪੁਲ ਨਹੀਂ ਬਣਿਆ ਬਈ। 2014 ਚ ਪਤਾ ਨਹੀਂ ਸੰਜੋਗ ਪ੍ਰਮਾਤਮਾ ਨੇ ਕੀ ਲਿਖੇ ਸੀ, ਉਹਨਾਂ ਨੂੰ ਹਰਾ ਕੇ ਲੋਕਾਂ ਨੇ ਮੈਨੂੰ ਐਮਪੀ ਬਣਾਤਾ। ਮੈਂ ਐਮਪੀ ਬਣ ਗਿਆ, ਸਾਡੇ ਪਿੰਡ ਵਾਲੇ ਆ ਗਏ, ਉਹ ਨਜ਼ਾਰਾ ਆ ਗਿਆ ਜੀ, ਆਪਣੇ ਪਿੰਡ ਦਾ ਐਮਪੀ ਬਣ ਗਿਆ। ਮੈਂ ਹਾਂ, ਤੇ ਮੰਗ ਪੱਤਰ ਜਿਹਾ ਲਿਆਇਆ। ਮੈਂ ਵੈਰੀ ਗੁੱਡ, ਕਿਹੜੀ ਮੰਗ ਹੈ ਪਹਿਲੀ? ਉਹੀ ਹੈ, ਕਹਿੰਦੇ ਪਹਿਲੀ ਤਾਂ ਜਿਹੜੀ ਤੂੰ ਹੀ ਲਿਖਦਾ ਰਿਹਾ ਪਹਿਲਾਂ 10 10 11 ਸਾਲ ਤਾਂ ਤੂੰ ਹੀ ਲਿਖਦਾ ਰਿਹਾ ਵੀ ਨਾਲੇ ਉੱਤੇ ਪੁਲ ਬਣਾਇਆ ਜਾਵੇ। ਉਹ ਹੁਣ ਬਣਾਇਆ ਜੀ, ਜਾ ਕੇ ਦੇਖ ਕੇ ਆਇਓ ਉੱਤੇ ਕਿਰਪਾ ਕਰਕੇ। ਇਧਰੋਂ ਧਰਮਗੜ੍ਹ ਵਾਲੇ ਪਾਸੇ ਜਾਓਗੇ ਨਾ, ਜਦੋਂ ਇਧਰੋਂ ਜਖੇਪਲ ਤੋਂ ਧਰਮਗੜ੍ਹ ਵਾਲੇ ਪਾਸੇ ਜਾਓਗੇ, ਉਦੋਂ ਪਿੰਡ ਸਾਡੇ ਪਿੰਡ ਦੇ ਸ਼ੁਰੂ ਹੋਣ ਤੋਂ ਪਹਿਲਾਂ ਪੁਲ ਆਪਣਾ ਹੈ ਜੀ। ਹੁਣ ਕੀ ਕਰੀਏ ਜੀ ਇਹਨਾਂ ਦਾ ਹੁਣ ਦੱਸੋ। ਫਿਰ ਕਹਿੰਦੇ ਆ ਸਾਨੂੰ ਜਿਤਾਉਂਦੇ ਨਹੀਂ, ਫਿਰ ਕਹਿੰਦੇ ਸਾਨੂੰ ਲੋਕ ਐ ਨਹੀਂ ਕਰਦੇ, ਉਹ ਨਹੀਂ ਕਰਦੇ। ਸੋ ਇਹਨਾਂ ਨੇ ਕੀ ਕਰਨਾ ਜੀ? ਮੈਂ ਤਾਂ ਇਹੀ ਕਹਿਣਾ, ਚੰਗੇ ਬੰਦਿਆਂ ਨੂੰ ਚੁਣ ਕੇ ਭੇਜੋ, ਚੰਗੇ ਬੰਦਿਆਂ ਨੂੰ ਵਿਧਾਨ ਸਭਾ ਲੋਕ ਸਭਾ 'ਚ ਭੇਜੋ ਤਾਂ ਚੰਗੇ ਕਾਨੂੰਨ ਬਣ ਕੇ ਆਉਣਗੇ, ਮਾੜਿਆਂ ਨੂੰ ਭੇਜ ਦੋਗੇ ਤਾਂ ਮਾੜੇ ਕਾਨੂੰਨ ਬਣ ਜਾਣਗੇ। ਆਹੀ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ ਹੈ, ਤੁਸੀਂ ਇੰਨਾ ਗਰਮੀ 'ਚ ਬੈਠੇ ਤੇ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ। ਮੈਨੂੰ ਪਤਾ ਹੈ ਕਿ 3 ਸਾਲ 'ਚ ਸਾਰਾ ਕੁਝ ਨਹੀਂ ਹੋਣਾ, ਪਰ ਸ਼ੁਰੂਆਤ ਤਾਂ ਕੀਤੀ ਹੈ ਨਾ, ਹੌਲੀ ਹੌਲੀ ਕਰੀ ਜਾਵਾਂਗੇ। ਇਹ ਇਲਾਕੇ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ, ਮੈਂ ਆਪ ਪਟਿਆਲੇ ਰਿਹਾ 6-7 ਸਾਲ, ਦਿੱਲੀ ਨੂੰ ਜਾਂਦੇ ਸੀ ਤਾਂ ਦੇਵੀਗੜ੍ਹ ਪੇਵਾ ਸਿੱਧਾ ਪਿੱਪਲੀ ਜਾ ਕੇ ਨਿਕਲਦੇ ਸੀ। ਇਹਨਾਂ ਪਿੰਡਾਂ ਨੂੰ ਮੈਂ ਜਾਣਦਾ। ਕਿਸੇ ਨੇ ਇਹਨਾਂ ਪਿੰਡਾਂ ਵੱਲ, ਕਿਉਂਕਿ ਬਾਰਡਰ ਦਾ ਏਰੀਆ ਜਿਸ ਤਰ੍ਹਾਂ ਐਮਐਲਏ ਸਾਹਿਬ ਨੇ ਦੱਸਿਆ, ਕਿਸੇ ਨੇ ਧਿਆਨ ਹੀ ਨਹੀਂ ਦਿੱਤਾ, ਕਿਸੇ ਨੇ ਦੇਖਿਆ ਹੀ ਨਹੀਂ ਵੀ ਘੱਗਰ ਕਿੰਨਾ ਕੁ ਨੁਕਸਾਨ ਕਰਦਾ। ਹੋਰ ਛੋਟੀਆਂ-ਮੋਟੀਆਂ ਜਿਹੜੀਆਂ ਦਿੱਕਤਾਂ ਇਸ ਇਲਾਕੇ ਦੀਆਂ ਕਿਸੇ ਨੇ ਨਹੀਂ ਦੇਖੀ। ਅੱਜ ਜਿਹੜੀ ਤਹਿਸੀਲ ਬਣਾ ਰਹੇ ਹਾਂ, ਪਟਵਾਰੀ, ਫਰਦਾਂ, ਰਜਿਸਟਰੀਆਂ, ਤਹਿਸੀਲ, ਕੋਈ ਤੁਹਾਡੇ ਇੰਤਕਾਲ, ਸਾਰੇ ਇੱਕੋ ਬਿਲਡਿੰਗ ਥੱਲੇ ਹੋਣਗੇ। ਤੁਹਾਨੂੰ ਕਿਤੇ ਇੱਧਰ ਉੱਧਰ ਜਾਣ ਦੀ ਲੋੜ ਨਹੀਂ ਵੀ ਉੱਧਰ ਜਾ, ਇੱਧਰ ਜਾ, ਇੱਧਰ ਆ, ਇੱਧਰ ਜਾ।
8 ਕਰੋੜ 55 ਲੱਖ ਰੁਪਏ ਦੀ ਲਾਗਤ ਨਾਲ ਸ਼ਾਨਦਾਰ ਬਿਲਡਿੰਗ ਬਣੀ ਹੈ। ਟਾਈਮ ਮਿਲਿਆ ਤਾਂ ਦੇਖ ਕੇ ਜ਼ਰੂਰ ਜਾਇਓ। ਵੇਟਿੰਗ ਰੂਮ ਹੈ, ਵਧੀਆ ਬਾਥਰੂਮ ਹੈ, ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ। ਤੁਹਾਨੂੰ ਲੱਗੂ ਪਤਾ ਕਿ ਹਾਂ, ਸਰਕਾਰੀ ਕਿਸੇ ਵਧੀਆ ਆਫਿਸ ਚ ਆਇਆ। ਨਹੀਂ ਤਾਂ ਪਹਿਲਾਂ ਤਹਿਸੀਲਾਂ ਜਿਹੜੀਆਂ ਨਾ, ਉਹਨਾਂ ਨੂੰ ਦੇਖ ਕੇ ਹੀ ਅੱਧਾ ਤਾਂ ਬੰਦੇ ਦਾ ਉਹੀ ਦਿਲ ਟੁੱਟ ਜਾਂਦਾ ਸੀ ਵੀ ਇੱਥੇ ਵੜਾਂਗੇ ਹੁਣ, ਅੰਦਰ ਸਾਰੇ ਨਿਚੋੜਨ ਵਾਲੇ ਹੀ ਬੈਠੇ ਆ, ਨਿੰਬੂ ਨਿਚੋੜ ਹੀ ਬੈਠੇ ਆ ਸਾਰੇ, ਨਿਚੋੜ ਕੇ ਕੱਢਣਗੇ। 3-4 ਵਜੇ ਤੱਕ ਬੰਦਾ ਬਾਹਰ ਨਿਕਲਦਾ ਸੀ। ਜਾਂਦੇ ਹੋਏ ਦਾ ਵੀ ਮੂੰਹ ਉਹਦਾ ਉੱਡਿਆ ਹੁੰਦਾ ਸੀ, ਆਉਂਦੇ ਹੋਏ ਦਾ ਤਾਂ ਰੰਗ ਵੀ ਉੱਡਿਆ ਹੁੰਦਾ ਸੀ ਨਾਲ, ਵੀ ਆਹ ਕੀ ਹੋ ਗਿਆ ਯਾਰ, ਕਦੇ ਇੱਧਰ ਜਾ, ਕਦੇ ਉੱਧਰ ਜਾ, ਇਹਦੇ ਕੋਲੋਂ ਕਰਾ, ਆਹ ਗਲਤ ਲਿਖਿਆ, ਆਹ ਨਹੀਂ ਲਿਖਿਆ। ਇਹ ਸਾਰੇ ਸਿਆਪੇ ਅਸੀਂ ਖਤਮ ਕਰ ਦੇਣੇ ਆ ਹੁਣ। ਆਨਲਾਈਨ ਹੋਊਗਾ, ਤੁਹਾਡੇ ਸਾਹਮਣੇ ਕੰਮ ਹੋਊਗਾ। ਕੋਈ ਅਫਸਰ ਤੁਹਾਡੇ ਤੋਂ ਪੈਸੇ ਮੰਗਦਾ, ਸਾਨੂੰ ਦੱਸ ਦਿਓ, ਉਸ ਤੋਂ ਬਾਅਦ ਸਾਡਾ ਕੰਮ ਹੈ। ਮੈਨੂੰ ਪਤਾ, ਮੈਂ ਖੁਦ ਤਹਿਸੀਲਾਂ 'ਚ ਮੇਰੇ ਦਾਦੇ ਨਾਲ, ਮੇਰੇ ਬਾਪੂ ਨਾਲ, ਮੇਰੇ ਚਾਚੇ ਹੋਰਾਂ ਨਾਲ ਜਾਂਦਾ ਰਿਹਾ ਮੈਂ। ਮਤਲਬ ਜੇ ਪਟਵਾਰੀ ਨੇ ਜਸਵਿੰਦਰ ਸਿੰਘ ਦਾ ਨਾਂ ਜਗਵਿੰਦਰ ਸਿੰਘ ਲਿਖਤਾ, ਗੱਗੇ ਤੋਂ ਹੀ ਸੱਸਾ ਬਣਦਾ ਥੋੜਾ ਜਿਹਾ ਐਂ ਵਧਾ ਕੇ, ਨਹੀਂ ਕੀਤਾ ਉਹਨੇ ਜਾਣ ਕੇ, ਲੈ ਜਸਵਿੰਦਰ ਸਿੰਘ ਨੂੰ ਦੁਬਾਰਾ ਜਗਵਿੰਦਰ ਤੋਂ ਜਸਵਿੰਦਰ ਬਣਨ ਨੂੰ 10 ਸਾਲ ਲੱਗ ਜਾਂਦੇ ਭਾਈ। ਵੀ ਮੈਂ ਜਸਵਿੰਦਰ ਹਾਂ, ਉਹ ਕਹਿੰਦੇ ਨਾ ਨਾ, ਕਾਗਜ਼ 'ਚ ਜਗਵਿੰਦਰ ਹੈ ਤੂੰ। ਐਂ ਕਿਵੇਂ ਹੋ ਕਰ ਦਾਂਗੇ, ਜਸਵਿੰਦਰ ਵੀ ਕਰ ਦਾਂਗੇ, ਕੁਝ ਕਰ ਤਾਂ ਸਹੀ ਫਿਰ। ਲੈ ਬੰਦੇ ਨੂੰ ਆਪਦਾ ਨਾਂ ਸਾਬਤ ਕਰਨ ਵਾਸਤੇ ਹੀ ਮਤਲਬ ਦਾੜੀਆਂ ਚਿੱਟੀਆਂ ਹੋ ਜਾਂਦੀਆਂ, ਯਾਰ ਮੈਂ ਜਸਵਿੰਦਰ ਹਾਂ ਯਾਰ। ਜਿਵੇਂ ਉਹ ਮਸ਼ਹੂਰ ਹੈ ਇੱਕ ਗੱਲ ਵੀ ਅਮਰੀਕਾ ਦੇ ਰਾਸ਼ਟਰਪਤੀ ਦਾ ਹਿਰਨ ਸੀ ਪਾਲਿਆ ਹੋਇਆ, ਹਿਰਨ ਖੋਇਆ ਗਿਆ, ਜੰਗਲਾਂ ਜੁੰਗਲਾਂ ਚ ਲੰਘ ਗਿਆ ਕਿਤੇ। ਉਹਨਾਂ ਨੇ ਅਮਰੀਕਾ ਦੀ FI ਬੁਲਾਈ, FBI, ਉਹ ਗਏ, ਹਿਰਨ ਦਾ ਹੁਲੀਆ ਜਿਹਾ ਪਤਾ ਕੀਤਾ। 3-4 ਦਿਨਾਂ ਬਾਅਦ ਮੁੜ ਆਏ, ਕਹਿੰਦੇ ਸਾਨੂੰ ਨਹੀਂ ਥਿਆ ਜੀ। ਉਹ ਕਹਿੰਦੇ ਸਭ ਤੋਂ ਵਧੀਆ ਪੁਲਿਸ ਸਕਾਟਲੈਂਡ ਯਾਰਡ ਹੈ ਇੰਗਲੈਂਡ ਦੀ, ਉਹਨਾਂ ਨੂੰ ਬੁਲਾਓ। ਉਹਨਾਂ ਨੂੰ ਬੁਲਾਇਆ। ਰਾਸ਼ਟਰਪਤੀ ਨੇ ਕਿਹਾ ਜੀ ਮੇਰਾ ਪਿਆਰਾ ਹਿਰਨ ਖੋਇਆ ਗਿਆ, ਵੀ ਲੱਭ ਕੇ ਦਿਓ ਜੀ, ਆਹ ਜੰਗਲ 'ਚ ਗਿਆ। ਉਹ ਵੀ ਨਕਸ਼ਾ ਜਿਹਾ ਲੈ ਗਏ ਜੰਗਲ ਦਾ, ਨਾਲੇ ਹੁਲੀਆ ਜਿਹਾ। ਹਫ਼ਤੇ ਬਾਅਦ ਉਹ ਮੁੜੇ, ਕਹਿੰਦੇ ਥਿਆ ਨਹੀਂ। ਆਪਣੇ ਫੋਨ ਕਰ ਲਿਆ ਉਹਨਾਂ ਨੇ ਇੰਡੀਆ ਵੀ ਕੋਈ ਭੇਜੋ। ਉਹ ਕਹਿੰਦੇ ਸਾਡੇ ਕੋਲ ਤਾਂ ਪੰਜਾਬ ਪੁਲਿਸ ਹੀ ਹੈ ਜੀ, ਜਿਹੜੀ ਮਤਲਬ ਇਹੋ ਜਿਹੇ ਕੰਮ ਕਰਦੀ ਹੈ ਲੱਭਣ ਲੁੱਭਣ ਵਾਲੇ, ਵੀ ਤਾਂ ਪਤਾ ਨਹੀਂ ਕਿੱਥੋਂ ਭਾਲ ਲਿਆਉਂਦੇ ਆ। ਕਹਿੰਦੇ ਭੇਜ ਦਿਓ ਜੀ। ਦੋ ਹੌਲਦਾਰ ਤਿੰਨ ਥਾਣੇਦਾਰ, ਉਹ ਕਹਿੰਦੇ ਜਿਪਸੀ ਆਪਦੀ ਲੈ ਕੇ ਜਾਵਾਂਗੇ, ਸਾਥੋਂ ਉਧਰਲੇ ਪਾਸੇ ਵਾਲੀ ਚਲਾਈ ਨਹੀਂ ਜਾਂਦੀ, ਸਟੀਅਰਿੰਗ ਉਧਰਲੇ ਪਾਸੇ, ਅਸੀਂ ਤਾਂ ਆਪਦੀ ਲੈ ਕੇ ਜਾਵਾਂਗੇ। ਉਹ ਕਹਿੰਦੇ ਚੱਲ ਆਪਦੀ ਲਿਆਓ ਤੁਸੀਂ, ਭਾਲ ਦਿਓ ਸਾਡਾ। ਹੁਲੀਆ ਜਿਹਾ ਲਿਆ ਉਹਦਾ ਹਿਰਨ ਦਾ। ਗਏ 4 ਦਿਨ, 5 ਦਿਨ, 10 ਦਿਨ, 20 ਦਿਨ ਮੁੜੇ ਹੀ ਨਹੀਂ। ਉਹ ਰਾਸ਼ਟਰਪਤੀ ਕਹਿੰਦਾ ਛੱਡੋ ਹਿਰਨ ਨੂੰ, ਉਹਨਾਂ ਦੇ ਬੰਦੇ ਭਾਲ ਲਓ ਯਾਰ, ਉਹ ਬਾਅਦ ਚ ਬੰਦੇ ਮੰਗਣਗੇ ਆਪਾਂ ਤੋਂ, ਆਪਾਂ ਹਿਰਨ ਬਾਅਦ ਚ ਭਾਲ ਲਾਂਗੇ। ਉਹਨਾਂ ਨੂੰ ਆਪਣੇ ਵਾਲੇ ਪੰਜਾਬ ਪੁਲਿਸ ਵਾਲਿਆਂ ਨੂੰ ਭਾਲਣ ਵਾਸਤੇ ਉਹਨਾਂ ਦੀ ਪੁਲਿਸ ਗਈ। ਦੇਖਿਆ ਜੰਗਲ ਦੇ ਵਿਚਾਲੇ ਇੱਕ ਪਿੱਪਲ, ਵੱਡੇ ਸਾਰੇ ਪਿੱਪਲ ਨਾਲ ਨਾ ਬਾਂਦਰ ਨੂੰ ਪੁੱਠਾ ਟੰਗੀ ਬੈਠੇ, ਦੇ ਪਟੇ ਤੇ ਪਟਾ, ਕਹਿ ਮੈਂ ਹਿਰਨ ਆਂ। ਉਹ ਕਹਿੰਦਾ ਜਿੱਥੇ ਮਰਜ਼ੀ ਕਹਾ ਲਿਓ, ਮੈਂ ਹਿਰਨ ਆਂ ਯਾਰ। ਇਦੂੰ ਪਹਿਲਾਂ ਸਾਡੇ ਨਾਲ ਇਹ ਐਂ ਕਰਦੇ ਰਹੇ ਆ, ਕਹਿ ਦੋ ਵੀ ਵਿਕਾਸ ਹੋ ਗਿਆ, ਹਾਂਜੀ ਹੋ ਗਿਆ ਜੀ, ਵਿਕਾਸ ਹੋ ਗਿਆ, ਜਿੰਦਾਬਾਦ ਮੁਰਦਾਬਾਦ, ਚਲੋ ਚੱਲੀ ਜਾਂਦਾ ਸੀ। ਸੋ ਇਹੀ ਜਿਹੜਾ ਜਗਵਿੰਦਰ ਤੋਂ ਜਸਵਿੰਦਰ ਬਣਨਾ, ਵੀ ਬੰਦਾ ਕਹਿੰਦਾ ਮੈਂ ਜਸਵਿੰਦਰ ਆ ਯਾਰ, ਉਹ ਕਹਿੰਦੇ ਨਹੀਂ ਜਗਵਿੰਦਰ ਹੈ ਤੂੰ, ਉਹ ਗੱਲ ਹੈ। ਇਹ ਸਾਰਾ ਭ੍ਰਿਸ਼ਟਾਚਾਰ ਬੰਦ ਹੋ ਜਾਣਾ। ਮੋਹਾਲੀ ਤਾਂ ਅਸੀਂ ਕਰਤਾ ਆ, 20 ਤਰੀਕ ਤੱਕ ਸਾਰੇ ਪੰਜਾਬ ਦੀਆਂ ਤਹਿਸੀਲਾਂ 'ਚ ਆਨਲਾਈਨ ਰਜਿਸਟਰੀਆਂ, ਘਰੇ ਬਹਿ ਕੇ ਰਜਿਸਟਰੀ ਲਿਖੋ, ਆਪ ਲਿਖੋ, ਕਿਸੇ ਕੋਲ ਜਾਣ ਦੀ ਲੋੜ ਨਹੀਂ। ਜੇ ਨਹੀਂ ਲਿਖਣੀ, ਤਹਿਸੀਲ ਚ ਆਓਗੇ, ਸੇਵਾ ਕੇਂਦਰ 'ਚ 500 ਰੁਪਇਆ ਦੇ ਕੇ ਲਿਖਾ ਲਓ। ਸੌਖੀ ਪੰਜਾਬੀ 'ਚ ਰਜਿਸਟਰੀ ਹੈ। ਪਹਿਲਾਂ ਵਾਲੀਆਂ ਰਜਿਸਟਰੀਆਂ ਤਾਂ ਆਪਾਂ ਤੋਂ ਪੜ੍ਹੀਆਂ ਹੀ ਨਹੀਂ ਜਾਂਦੀਆਂ ਸੀ। ਬਾ ਰਕਬਾ, ਬਾ ਹਕੂਕ, ਬਾ ਦੱਖਣ, ਬਾ ਪੱਛਮ, ਪਤਾ ਨਹੀਂ ਕੀ ਕੀ ਲਿਖੀ ਜਾਂਦੀ। ਮੈਂ ਕਿਹਾ ਸਿੱਧਾ ਕਹੋ ਯਾਰ, ਇਹਨੇ ਵੇਚੀ ਹੈ, ਇਹਨੇ ਲਈ ਹੈ, ਹੁਣ ਇਹਦੀ ਹੋ ਗਈ, ਬਸ ਆਹ ਲਿਖ ਦੋ। ਪਤਾ ਨਹੀਂ ਕਿੱਥੋਂ ਪਾਈ ਹੈ ਉਰਦੂ ਵਿੱਚ, ਸੌਖੀ ਪੰਜਾਬੀ 'ਚ ਕਰਤੀ ਜੀ। ਆਪ ਪੜ੍ਹ ਸਕਦੇ ਹੋ, ਆਪਦੇ ਜਵਾਕਾਂ ਤੋਂ ਪੜ੍ਹਾ ਸਕਦੇ ਹੋ। ਸੋ ਇਸ ਕਰਕੇ ਇਹ ਤਹਿਸੀਲਾਂ ਦਾ ਕੰਮ ਅਸੀਂ ਕਰ ਰਹੇ ਹਾਂ ਕਿ ਤਹਿਸੀਲਾਂ 'ਚ ਸਭ ਤੋਂ ਵੱਧ ਲੁੱਟ ਹੁੰਦੀ ਸੀ। ਤੁਸੀਂ ਦੇਖਿਆ ਵੀ ਹੋਣਾ ਪਿਛਲੇ ਦਿਨੀਂ ਹੜਤਾਲ ਨਹੀਂ ਕਰਦੇ ਸੀ ਤਹਿਸੀਲਦਾਰ, ਹੜਤਾਲ ਕਰਾਂਗੇ। ਮੈਂ ਕਿਹਾ ਜੀ ਕੀ ਮੁੱਦਾ ਹੈ? ਕਹਿੰਦੇ ਸਾਡੇ ਤਿੰਨ ਬੰਦੇ ਫੜ ਲਏ ਤੁਸੀਂ ਪੈਸੇ ਲੈਂਦੇ। ਮੈਂ ਕਿਹਾ ਅੱਛਾ ਲਾਇਸੈਂਸ ਦੇ ਦਈਏ ਫਿਰ ਤੁਹਾਨੂੰ ਵੀ ਤੁਸੀਂ ਲੈ ਸਕਦੇ ਹੋ, ਕਰੋ ਹੜਤਾਲ। ਮੈਂ ਕਿਹਾ ਕਲਮ ਛੋੜ ਹੜਤਾਲ। ਮੈਂ ਕਿਹਾ ਛੱਡੋਗੇ ਤਾਂ ਆਪਦੀ ਮਰਜ਼ੀ ਨਾਲ ਕਲਮ, ਫਿਰ ਕਲਮ ਵਾਪਸ ਦੇਣੀ ਹੈ ਜਾਂ ਨਹੀਂ ਹੈ ਸਾਡੀ ਮਰਜ਼ੀ ਹੋਊਗੀ। ਫਿਰ ਤੁਹਾਨੂੰ ਪਤਾ ਹੀ ਹੈ, ਇੱਥੋਂ ਵਾਲਾ ਪਠਾਨਕੋਟ, ਪਠਾਨਕੋਟ ਵਾਲਾ ਮਮਦੋਟ, ਮਮਦੋਟ ਵਾਲਾ ਉਧਰ ਆਨੰਦਪੁਰ ਸਾਹਿਬ ਕਨੀ, ਐਂ ਕਰਤਾ ਸਾਰਾ। ਹੁਣ ਜਮਾ ਸੈੱਟ ਨੇ, ਕਹਿੰਦੇ ਜਮਾ ਠੀਕ। ਨਾਲੇ ਮੈਂ ਕਿਹਾ ਰਜਿਸਟਰੀ ਨਹੀਂ ਕਰਨੀ ਤੁਸੀਂ, ਤੁਸੀਂ ਹੋਰ ਕੰਮ ਕਰੋ। ਸਾਈਨ ਕਰਨੇ ਨੇ ਇਕੱਲੇ, ਉਸੇ ਕੰਮ ਦੀ ਤਨਖਾਹ ਮਿਲਦੀ ਹੈ ਉਹਨਾਂ ਨੂੰ। ਸਾਈਨ ਕਰਨ ਵੇਲੇ ਹੀ ਰੱਬ ਬਣ ਜਾਂਦੇ ਨੇ। ਸਾਈਨ ਕਰਤੇ, ਮੇਰੇ ਨਾਂ ਤੇ ਸਾਈਨ ਹੋ ਗਏ, ਮੈਂ ਰਜਿਸਟਰੀਆਂ ਕਰਦਾ।
ਵਗਾ ਕੇ ਮਾਰਦੇ ਰਜਿਸਟਰੀ, ਉਹ ਗਲਤ ਲਿਖੀ ਹੋਈ ਹੈ, ਬਸ ਕੀ ਕਰੋਗੇ ਤੁਸੀਂ? ਉਹਦਾ ਮਤਲਬ ਇਹ ਹੁੰਦਾ ਵੀ ਪੈਸੇ ਨਹੀਂ ਆਏ ਤੇਰੇ। ਉਹ ਤੋਂ ਲਿਖਾ ਕੇ ਲਿਆ ਜਿਹੜਾ ਮੇਰਾ ਏਜੰਟ ਹੈ, ਉਹ ਰਜਿਸਟਰੀ 'ਚ ਹੀ ਲਿਖ ਦਿੰਦੇ ਆ ਵੀ ਪੈਸੇ ਆ ਗਏ, ਬਾਹਰ ਰਕਮ ਬਾ ਵਸੂਲ। ਕਹਿੰਦਾ ਹਾਂ ਹੁਣ ਠੀਕ ਹੈ। ਮੈਨੂੰ ਸਾਰਾ ਪਤਾ ਹੈ ਨਾ ਅੰਦਰਲੀਆਂ ਗੱਲਾਂ ਦਾ। ਇਹ ਤਾਂ ਦੇਖੋ, ਕੈਂਸਰ ਤੇ ਆਇਓਡੈਕਸ ਲਾਉਣ ਨਾਲ ਕੈਂਸਰ ਠੀਕ ਨਹੀਂ ਹੁੰਦਾ, ਇਹ ਤਾਂ ਕੀਮੋਥੈਰੇਪੀ ਕਰਨੀ ਪੈਣੀ ਹੈ। ਇਹ ਰਿਸ਼ਵਤਖੋਰੀ ਕੈਂਸਰ ਹੈ, ਇਹ ਭ੍ਰਿਸ਼ਟਾਚਾਰ ਕੈਂਸਰ ਵਾਂਗੂ ਲੱਗ ਗਿਆ। ਇਲਾਜ ਹੋਊਗਾ ਪਰ ਟਾਈਮ ਲੱਗੂਗਾ ਥੋੜਾ, ਸਾਥ ਦੇ ਦਿਓ ਬਸ। ਸਾਡੀ ਨੀਅਤ 'ਚ ਖੋਟ ਨਹੀਂ ਹੈਗਾ, ਅਸੀਂ ਪੰਜਾਬ ਪੱਖੀ ਹਾਂ, ਸਾਡੇ ਦਿਲ 'ਚ ਪੰਜਾਬ ਧੜਕਦਾ। ਅਸੀਂ ਕਿਸੇ ਰੇਤੇ ਵਾਲੀ ਖੱਡ 'ਚ ਹਿੱਸਾ ਨਹੀਂ ਪਾਉਣਾ, ਅਸੀਂ ਕਿਸੇ ਬੱਸਾਂ 'ਚ ਹਿੱਸਾ ਨਹੀਂ ਪਾਉਣਾ, ਅਸੀਂ ਕਿਸੇ ਢਾਬਿਆਂ 'ਚ ਹਿੱਸਾ ਨਹੀਂ ਪਾਉਣਾ। ਹਿੱਸਾ ਪਾਉਣਾ ਤਾਂ ਪੰਜਾਬ ਦੇ ਲੋਕਾਂ ਦੇ ਦੁੱਖਾਂ ਦਰਦਾਂ 'ਚ ਹਿੱਸਾ ਪਾਉਣਾ, ਹੋਰ ਕਿਤੇ ਹਿੱਸਾ ਨਹੀਂ ਪਾਉਣਾ ਅਸੀਂ। ਤੁਸੀਂ ਤਾਂ ਮੈਨੂੰ